ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸ਼ਮਸ਼ੇਰ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਚਾਹੁੰਦਾ ਜੀ, ਸਾਡੇ ਤਾਂ ਵਿਆਹ ਦਾ ਕਾਰਜ ਦਾ ਕੰਮ ਸੀ ਜੀ। ਚਾਰ ਥੈਲੀਆਂ ਲੈ ਕੇ ਗਿਆ, ਜਿਹੜੇ ਮਤਲਬ ਆਟਾ ਸਾਨੇ ਪਿਆ ਜੀ 2 ਕੁਆਂਟਲ, ਉਹਦੇ ਵਿੱਚ ਪਾ ਲਿਆ, ਸਾਡਾ ਤਾਂ ਉਹ ਵੀ ਖਰਾਬ ਹੋ ਗਿਆ ਜੀ। ਹੋਰ ਸਾਡੇ ਕਣਕ ਵੀ ਨਹੀਂ, ਅਸੀਂ ਵੀ ਚੱਕ ਕੇ ਹੋਰ ਪਿਹਾ ਲਾਂਗੇ।
ਕਿੰਨੀ ਕਣਕ, ਕਿੰਨਾ ਮਿਲਿਆ ਸੀ ਆਟਾ ਤੁਹਾਨੂੰ?
ਆਟਾ ਸਾਨੂੰ 40 ਕਿਲੋ ਮਿਲਿਆ ਜੀ।
ਬੇਕਾਰ ਹੈ ਆਟਾ?
ਬੇਕਾਰ ਆ ਜਮੀ, ਅਸੀਂ ਦੂਈ ਦੇ ਵਿੱਚ ਵੀ ਮਿਲਿਆ ਲਿਆ ਮਤਲਬ ਜੀ।
ਅੱਛਾ, ਜਿਹੜਾ ਤੁਹਾਡੇ ਕੋਲ ਪਹਿਲਾਂ ਆਟਾ ਪਿਆ ਸੀ?
ਹਾਂ, ਉਹਦੇ ਪਿਹਾ ਕੇ ਮਤਲਬ ਤਾਜ਼ਾ ਐਨ ਕਣਕ ਧੋ ਮਿਕਸ ਕਰ ਲਿਆ ਜੀ, ਵਿਆਹ ਦਾ ਕੰਮ ਆ ਜੀ ਸਾਡਾ।
ਮਿਕਸ ਕਰ ਲਿਆ ਆਟਾ ਤੁਸੀਂ? ਜਿਹੜਾ ਪਹਿਲਾਂ ਵਾਲਾ ਵੀ ਉਹ ਵੀ ਖਤਮ ਹੋ ਬੇਕਾਰ ਹੋ ਗਿਆ?
ਬੇਕਾਰ ਹੋ ਗਿਆ ਜਮੀ ਜੀ।
ਕੀ ਪਰੇਸ਼ਾਨੀ ਵਿੱਚ ਕੀ ਲੱਗਦਾ ਤੁਹਾਨੂੰ, ਕੀ ਮਿਕਸ ਹੈ?
ਆਹੀ ਕਿਰਕਲ ਜੀ, ਮਿੱਟੀ।
ਮਿੱਟੀ ਮਿਕਸ ਹੈ?
ਹਾਂ ਜੀ।
ਕੀ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ ਵੀ ਕੋਈ ਚੀਜ਼ ਦੇਣੀ ਚੱਜ ਦੀ ਦਿਓ, ਵਧੀਆ ਦਿਓ ਜੀ। ਪੜ੍ਹੇ ਲਿਖੇ ਮੁੰਡੇ ਫਿਰਦੇ ਨੇ।
ਗੁਰਵਿੰਦਰ ਕੌਰ ਜੀ।
ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਸਾਨੂੰ ਜੀ ਆਟਾ ਦਾਲ ਸਕੀਮ ਤੋਂ ਹੀ ਆਟਾ ਮਿਲਿਆ ਸੀ ਜੀ। ਪਹਿਲਾਂ ਕਣਕ ਮਿਲਦੀ ਸੀ, ਉਹ ਤਾਂ ਸਹੀ ਸੀ ਜੀ। ਹੁਣ ਆਟਾ ਮਿਲਿਆ ਸਾਨੂੰ, 60 ਕਿਲੋ ਆਟਾ ਮਿਲਿਆ ਜੀ। ਉਹਨਾਂ ਚੋਂ ਇੱਕ ਵੀ ਇੱਕ ਖੋਲ ਕੇ ਦੇਖੀ ਸੀ ਜੀ ਥੈਲੀ, ਕੋਈ ਵੀ ਬੇਕਾਰ ਆਟਾ, ਕਿਸੇ ਨੇ ਵੀ ਨਹੀਂ ਰੋਟੀ ਖਾਧੀ ਜੀ ਘਰ, ਸਾਰੀ ਕਿਰਕਰ ਆ ਰਹੀ ਹੈ ਜੀ।
ਕਿਰਕਰ ਆ ਰਹੀ ਸਾਰੀ, ਰੇਤਾ ਵਗੈਰਾ?
ਹਾਂਜੀ, ਰੇਤਾ ਵਗੈਰਾ ਆ ਰਿਹਾ ਜੀ।
ਇਹ ਬੇਕਾਰ ਹੈ ਆਟਾ ਸਾਰਾ ਇਹ?
ਹਾਂਜੀ, ਸਾਰਾ ਹੀ ਬੇਕਾਰ ਹੈ ਜੀ।
ਕੀ ਕਰੋਗੇ ਹੁਣ ਆਟੇ ਦਾ ਤੁਸੀਂ?
ਇਹ ਡੰਗਰਾਂ ਦੇ ਪਾਉਣ ਲਾਇਕ ਵੀ ਨਹੀਂ ਜੀ, ਡੰਗਰਾਂ ਨੂੰ ਵੀ ਪਾ ਦਈਏ ਉਹ ਵੀ ਬਿਮਾਰ ਹੋਣਗੇ ਜੀ। ਕੀ ਕਰ ਸਕਦੇ ਹਾਂ ਜੀ ਇਹ ਆਟੇ ਦਾ ਜੀ ਅਸੀਂ?
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਭਗਵੰਤ ਮਾਨ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜੇ ਦਿੰਦੇ ਨੇ ਤਾਂ ਚੱਜ ਦੀ ਚੀਜ਼ ਦੇਣ, ਜਿੰਨਾ ਕਰਕੇ ਅਸੀਂ ਹੋਰ ਵੀ ਕੋਈ ਕੁਛ ਕਰ ਸਕੀਏ। ਹੁਣ ਕਣਕ ਸੀ, ਉਹਨਾਂ ਦਾ ਅਸੀਂ ਪਿਹਾ ਕੇ ਖਾ ਤਾਂ ਲੈਂਦੇ ਸੀ, ਇਹਦਾ ਅਸੀਂ ਕੀ ਕਰੀਏ?
ਹੋਰ ਉਹ ਤਾਂ ਧੋਤੀ ਵੀ ਜਾਂਦੀ।
ਨਾ ਨੌਕਰੀਆਂ ਦੇ ਰਹੇ ਆ, ਅਸੀਂ ਗਰੀਬ ਮਜ਼ਦੂਰ ਆ ਜੀ, ਕੋਈ ਦਿਹਾੜੀ ਦੱਪਾ ਕਰਦੇ ਨਹੀਂ, ਪੜ੍ਹਾਈ ਲਿਖਾਈ ਦਾ ਕੋਈ ਫਾਇਦਾ ਨਹੀਂ, ਅਸੀਂ ਐਵੇਂ ਹੀ ਬੇਰੁਜ਼ਗਾਰ ਫਿਰਦੇ ਹਾਂ ਜੀ। ਕੀ ਫਾਇਦਾ ਸਾਨੂੰ ਪੰਜਾਬ ਸਰਕਾਰ ਦਾ?
ਖੁਸ਼ ਨਹੀਂ ਹੋ ਸਰਕਾਰ ਦੇ ਕੰਮਾਂ ਤੋਂ?
ਨਾ ਜੀ, ਕੋਈ ਖੁਸ਼ੀ ਨਹੀਂ।
ਹੋਰ ਪੜ੍ਹੇ ਲਿਖਦੇ ਫਿਰਦੇ ਨੇ, ਕੁਛ ਨਹੀਂ ਮਿਲਦਾ ਗਾ, ਕੰਮ ਕਿੱਥੇ ਮਿਲਦੇ ਨੇ? ਆ ਸਾਡੇ ਮੁੰਡੇ ਚੰਡੀਗੜ੍ਹ ਤੋਂ ਮੁੜੇ ਆਏ ਨੇ ਸਮਾਨ ਚੱਕ ਕੇ, ਕੰਮ ਹੀ ਨਹੀਂ ਹੈਗਾ ਕਿਤੇ। ਪੰਜਾਬ 'ਚ ਤਾਂ ਜ਼ਮੀਨ ਨਹੀਂ ਦਿੰਦੇ ਹੈਗੇ।
ਤੁਹਾਡਾ?
ਗੁਰਚਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਕਾਨਗੜ੍ਹ ਭੂਤਨਾ ਜੀ।
ਅੱਛਾ ਜੀ, ਕੀ ਪਰੇਸ਼ਾਨੀ ਹੈ ਜੀ ਤੁਹਾਨੂੰ?
ਆਪਾਂ ਨੂੰ ਪਰੇਸ਼ਾਨੀ ਹੈ ਜੀ, ਆਹ ਕਣਕ ਆਪਾਂ ਨੂੰ ਜਿਹੜੀ ਮਿਲਦੀ ਸੀ, ਕਣਕ ਮਿਲਦੀ ਸੀ ਪਹਿਲਾਂ ਠੀਕ ਤੀ, ਉਹਨਾਂ ਤੋਂ ਸਮਾ ਕੇ ਉਹ ਕਰ ਲੈਂਦੇ। ਐਤਕੀ ਦਿੱਤਾ ਪੰਜਾਬ ਸਰਕਾਰ ਨੇ ਆਪਾਂ ਨੂੰ ਆਹ ਆਟਾ, ਇਹ ਆਟਾ ਸਾਰਾ ਗੰਦਾ ਮੰਦਾ ਹੈਗਾ। ਇਹਦੇ ਨਾਲ ਜਾ ਕੇ ਇੱਕ ਰੋਟੀ ਜਾਂ ਖਾ ਕੇ ਵੀ ਦੇਖੇ ਕੋਈ ਮੰਤਰੀ ਲਾ ਲਓ ਆਪਣਾ ਭਗਵੰਤ ਮਾਨ ਜੀ, ਜਾਂ ਆਪਦੇ ਘਰ ਵਾਲੀ ਨੂੰ ਖਵਾ ਕੇ ਦੇਖੇ ਆ ਰੋਟੀ ਵੀ ਇਹ ਗਲ ਵਿੱਚ ਦੀ ਲੰਘ ਜੂਗੀ। ਵੀ ਇਹ ਹਾਲ ਆ ਉਰੇ ਗਰੀਬਾਂ ਦਾ। 5-7 ਕੁਆਂਟਲ ਆਟਾ ਵੇਚਿਆ ਇਹਨਾਂ ਨੇ ਉਰੇ, ਸਾਡੇ ਕੋਲ ਤਾਂ ਆਹੀ ਹੋਇਆ ਜਿਹੜਾ ਆਟਾ ਉਰੇ ਦੇ ਕੇ ਗਏ ਨੇ।
ਇਹ ਸਰਕਾਰ ਵੱਲੋਂ ਆਇਆ ਜਿਹੜਾ ਆਟਾ?
ਸਰਕਾਰ ਵੱਲੋਂ ਆਇਆ ਇਹ ਆਟਾ ਆਪਾਂ ਨੂੰ। ਇਹ 40 ਕਿਲੋ ਸਾਡੇ ਘਰ ਚ ਆਏਗਾ, ਸਾਰਾ ਐਂ ਪਿਆ, ਨਾ ਸਾਡੇ ਕੋਈ ਡੰਗਰ ਵੱਛਾ ਵੀ ਚੱਲ ਉਹਨੂੰ ਪਾ ਦਾਂਗੇ। ਇਹੀ ਸਾਨੂੰ ਮਿਲਦਾ, ਇਹੀ ਸਾਨੂੰ ਜਮੀ ਜਾ ਕੇ ਰੇਤਾ ਵਿੱਚ ਆ ਰੋਟੀਆਂ ਦੇਖੋ।
ਵਿੱਚ ਕੀ ਮਿਕਸ ਹੈ ਇਹਦੇ?
ਇਹਦੇ ਵਿੱਚ ਰੇਤਾ ਮਿਕਸ ਆ ਜੀ, ਵਿੱਚ ਮਿੱਟੀ ਮੁੱਟੀ।
ਅੱਛਾ।
ਹਾਂਜੀ, ਆਹ ਰੋਟੀਆਂ ਦੇਖ ਲਓ, ਕਾਲੀਆਂ ਪਈਆਂ ਨੇ, ਦੇਖ ਸਕਦੇ ਹੋ ਤੁਸੀਂ, ਆਪਣੇ ਆਪ ਦੇਖ ਲਓ, ਆਹ ਰੋਟੀਆਂ ਖਾਣ ਜੋਗੇ ਨੇ?
ਇਹ ਤੁਸੀਂ ਬਣਾ ਕੇ ਰੱਖਤੀ?
ਹਾਂਜੀ ਹਾਂ।
ਖਾਧੀ ਨਹੀਂ ਗਈ ਫਿਰ ਤੁਹਾਡੇ ਤੋਂ ਇਹ?
ਨਾ ਜੀ, ਖਾਧੀ ਨਹੀਂ ਜਾਂਦੀ। ਰਾਤ ਵੀ ਅੱਜ ਤਾਂ ਆਟਾ ਨਾ ਕਿਸੇ ਤੋਂ ਮੰਗ ਕੇ, ਮੁੰਡੇ ਨੇ ਕੰਮ ਤੇ ਜਾਣਾ ਸੀ, ਕਿਸੇ ਤੋਂ ਮੰਗ ਕੇ ਲਾਹਿਆ। ਜਿਹੜਾ 2 ਕਿਲੋ ਆਟਾ ਸੀ ਉਹਦੇ ਵਿੱਚ ਖਰਾਬ, ਉਹ ਵੀ ਮਲ ਕੇ ਖਰਾਬ ਕਰ ਲਿਆ ਸਾਨੇ ਆਪਦਾ। ਸਾਡੀ ਇਹੀ ਬੇਨਤੀ ਹੈਗੀ ਵੀ ਸਾਨੂੰ ਜੇ ਚੀਜ਼ ਦੇਣੀ ਆ ਵਧੀਆ, ਉਹਨੇ 1000 ਰੁਪਇਆ ਦਿਹਾੜੀ ਕਰਦੇ ਸਾਨੂੰ ਉਹੀ ਵਧੀਆ, ਲੈਣਾ 'ਚ ਤਾਂ ਲੱਗਣਾ ਪਵੇ। ਸਾਡਾ ਮਜ਼ਦੂਰ ਇੰਨਾ ਵਰਕ ਫਿਰਦਾ ਹੈਗਾ, ਆਹ ਮੁੰਡੇ ਪੜ੍ਹੇ ਲਿਖੇ ਫਿਰਦੇ ਨੇ, ਕਿਸੇ ਨੌਕਰੀ ਦੇ ਦੇਣ ਇਹੀ ਠੀਕ ਹੈ। ਇਹ ਆਟੇ 'ਚ ਕਾਹਨੂੰ ਸਾਨੂੰ ਲੈਣਾ 'ਚ ਖੜਨਾ ਪਵੇ।
ਹਾਂਜੀ ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ, ਪ੍ਰਦੀਪ ਨੇਜਾ ਬੋਲ ਰਿਹਾ ਜੀ, ਪੱਤਰਕਾਰ ਜੀ।
ਕਿੱਥੋਂ ਜੀ?
ਸਰ, ਪੱਤਰਕਾਰ ਬੋਲ ਰਿਹਾ ਪ੍ਰਦੀਪ ਨੇਜਾ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਰ, ਠੇਕੇਦਾਰ ਸਾਹਿਬ ਬੋਲ ਰਹੇ ਹੋ ਤੁਸੀਂ ਜਾਂ ਡਿਪੂ ਵਾਲੇ?
ਨਹੀਂ, ਹਾਂਜੀ, ਮੈਂ ਇੰਚਾਰਜ ਬੋਲ ਰਿਹਾ ਸਰ।
ਇੰਚਾਰਜ ਸਾਹਿਬ, ਹਾਂਜੀ ਹਾਂਜੀ, ਉਹ ਮੁੰਡਾ ਦੱਸ ਰਿਹਾ ਵੀ ਠੇਕੇਦਾਰ ਸਾਹਿਬ ਦਾ ਨੰਬਰ ਇਹੀ ਹੈ। ਸਰ, ਇੱਕ ਨਾ ਕਾਨਗੜ੍ਹ ਖੜ੍ਹੇ ਸੀ ਅਸੀਂ ਹੁਣ।
ਕਾਨਗੜ੍ਹ ਕਰਾਚੋਂ?
ਕਾਨਗੜ੍ਹ ਭੂਤਨਾ ਜੀ।
ਅੱਛਾ, ਸਮਾਣੇ ਸਮਾਣੇ ਸਰ, ਠੀਕ ਹੈ ਜੀ।
ਸਮਾਣੇ ਦੇ। ਹਾਂਜੀ ਸਰ, ਇੱਧਰ ਨਾ ਆਟਾ ਬਹੁਤ ਬੇਕਾਰ ਆ ਰਿਹਾ, ਸਾਰੇ ਲੋਕ ਮਤਲਬ ਦੋਸ਼ ਲਾ ਰਹੇ ਨੇ ਵੀ ਆਟਾ ਬੇਕਾਰ ਆ ਰਿਹਾ ਸਾਰਾ ਗੌਰਮੈਂਟ ਵੱਲੋਂ, ਨਾ ਤਾਂ ਖਾਣ ਜੋਗਾ ਨਾ ਵੀ ਡੰਗਰਾਂ ਨੂੰ ਪਾਉਣ ਜੋਗਾ ਜੀ ਇਹ।
ਹਾਂਜੀ ਹਾਂਜੀ। ਅੱਛਾ, ਆਪਾਂ ਇੱਦਾਂ ਕਰਦੇ ਹਾਂ, ਮੈਂ ਤੁਹਾਡੇ ਕੋਲੋਂ ਨਾ, ਮੈਂ ਪਟਿਆਲੇ ਮੀਟਿੰਗ 'ਚ ਗਿਆ ਸੀ ਸਰ।
ਹਾਂਜੀ। ਹਾਂਜੀ।
ਅੱਜ ਡੀਐਮ ਵਾਲੀ ਮੀਟਿੰਗ ਆ।
ਹਾਂਜੀ।
ਆਪਾਂ ਇਹ ਜਿਹੜੇ ਵੀ ਲੜਕੇ ਜਿਨ੍ਹਾਂ ਦਾ ਵੀ ਇਹ ਖਰਾਬ ਆਇਆ ਆਟਾ ਜਾਂ ਕੁਛ ਵੀ ਖਰਾਬ ਆਇਆ, ਉਹਨਾਂ ਦੀ ਇੱਕ ਵੀਡੀਓ ਬਣਵਾ ਲਓ।
ਹਾਂਜੀ। ਅੱਛਾ ਜੀ।
ਠੀਕ ਹੈ ਨਾ?
ਹਾਂਜੀ।
ਕਿਉਂਕਿ ਆਪਾਂ ਨੂੰ ਤਾਂ ਦੇਖੋ ਵਧੀਆ ਜੋ ਰਾਸ਼ਨ ਪਿੱਛੋਂ ਆਉਣਾ, ਆਪਾਂ ਨੂੰ ਸਪਲਾਈ ਹੋਣੀ, ਮਿੱਲ ਚ ਆਉਣੀ ਆ।
ਹਾਂਜੀ।
ਆਪਾਂ ਨੂੰ ਕੀ ਦੇਣਾ, ਆਪਾਂ ਵੀ ਵਿੱਚੋਂ ਚੈੱਕ ਕਰਿਆ ਨਾ, ਤੁਸੀਂ ਵੀ ਪੈਕਿੰਗ ਕਰਦੇ ਹੋ।
ਹਾਂਜੀ।
ਤੇ ਜਿੱਦਾਂ ਵੀ ਹੋਇਆ ਕੋਈ ਗੱਲ ਨਹੀਂ, ਜਿੰਨਾ ਦਾ ਹੈਗਾ ਕੋਈ ਪ੍ਰੋਬਲਮ ਆ ਰਹੀ ਆ ਤਾਂ ਆਪਾਂ ਉਹਨਾਂ ਦਾ ਉਹ ਵਾਪਸ ਰਿਟਰਨ ਕਰ ਦਾਂਗੇ, ਕੋਈ ਦਿੱਕਤ ਨਹੀਂ ਹੈਗੀ।
ਹੂੰ ਹੂੰ ਹੂੰ। ਉਹ ਵੀ ਸਰ ਕਹਿ ਰਹੇ ਨੇ ਵੀ ਤਾਂ ਡੰਗਰਾਂ ਦੇ ਖਾਣ ਜੋਗਾ ਨਹੀਂ ਹੈਗਾ ਆਟਾ, ਕਹਿੰਦੇ ਸਾਨੂੰ ਦੇ ਰਹੇ ਨੇ ਮਤਲਬ ਬਿਮਾਰ ਕਰਨ ਵਾਸਤੇ।
ਨਹੀਂ ਨਹੀਂ ਨਹੀਂ, ਦੇਖੋ ਕਹਿਣ ਦੀ ਗੱਲ ਤਾਂ ਹੋਈ ਨਾ ਸਰ।
ਹਾਂਜੀ।
ਦੇਖੋ ਅਸੀਂ EMPLOYE ਹਾਂ, ਇੱਕ ਕੰਮ ਕਰ ਰਿਹਾ ਮੈਂ,
ਹਾਂਜੀ।
ਠੀਕ ਹੈ ਨਾ ਸਰ?
ਹੂੰ।
ਹੁਣ ਜਿਹੜੀ ਚੀਜ਼ ਪਿੱਛੋਂ ਪੈਕਿੰਗ ਆਊਗੀ ਆਪਾਂ ਤਾਂ ਉਹੀ ਲੈਣਾ ਨਾ।
ਠੀਕ ਹੈ।
ਨਹੀਂ ਸਰ।
ਤੁਸੀਂ ਹੁਣ ਮਤਲਬ ਕਹਿੰਦੇ ਹੋ ਬਦਲ ਦੋਗੇ ਆਟਾ ਇਹਨਾਂ ਦਾ?
ਹਾਂ ਹਾਂ, ਕੋਈ ਚੱਕਰ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ।
ਓਕੇ।
ਜਿਹੜਾ ਸਟਾਕ ਹੋ ਗਿਆ ਉਹਨਾਂ ਨੇ ਜਿਹੜੇ ਵੀਡੀਓ ਬਣਾ ਕੇ ਸਾਨੂੰ ਪ੍ਰੋਪਰਲੀ ਦੇ ਦਿਓ, ਕਿਉਂਕਿ ਅਸੀਂ ਵੀ ਅੱਗੇ ਦਿਖਾਉਣ ਜੋਗੇ ਹੋਵਾਂਗੇ ਵੀ ਆਹ ਇੱਥੋਂ ਸਟਾਕ ਹੋਇਆ ਤੇ ਵੀ ਆਹ ਪ੍ਰੋਬਲਮ ਹੈਗੀ ਆ।
ਹਾਂਜੀ। ਓਕੇ। ਓਕੇ ਓਕੇ, ਠੀਕ ਹੈ, ਚਲੋ ਤੁਸੀਂ ਕਹਿੰਦੇ ਬਦਲੀ ਜਾਏਗੀ ਕਣਕ, ਮਤਲਬ ਇਹਨਾਂ ਦਾ ਆਟਾ।
ਹਾਂ।
ਠੀਕ।
ਹਾਂ।